ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ, ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਗੁੱਸੇ ਦੇ ਬਾਰੇ, ਹੈ ਨਾ, ਵੀ ਗੁੱਸਾ ਕਿਉਂ ਆਉਂਦਾ ਹੈ। ਗੁੱਸਾ ਜਿਹੜਾ ਸਿਹਤ ਲਈ ਸਾਰਿਆਂ ਨੂੰ ਵੀ ਪਤਾ ਵੀ ਬਹੁਤ ਹਾਨੀਕਾਰਕ ਹੈ, ਪਰ ਕਈ ਵਾਰੀ ਗੁੱਸਾ ਜਿਹੜਾ ਇੰਨਾ ਵੱਧ ਜਾਂਦਾ ਹੈ ਜਿਹਦੇ ਨੁਕਸਾਨ ਨਾਲ ਕਿਸੇ ਬੰਦੇ ਦੀ ਜਾਨ ਵੀ ਚਲੀ ਜਾਂਦੀ ਹੈ, ਹੈ ਨਾ, ਅਤੇ ਉਹਦੇ ਕਰਕੇ ਸਾਡਾ ਆਪ ਦਾ ਪਰਿਵਾਰ ਅਤੇ ਸਾਡੀ ਖੁਦ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਇਸ ਕਰਕੇ ਵੀ ਗੁੱਸੇ ਤੋਂ ਜਿੰਨਾ ਵੀ ਬਚਿਆ ਜਾਵੇ ਉਨਾ ਹੀ ਬਹੁਤ ਵਧੀਆ। ਅਤੇ ਕਈ ਲੋਕ ਤਾਂ ਇਸ ਹੱਦ ਤੱਕ ਪਰੇਸ਼ਾਨ ਹੋ ਚੁੱਕੇ ਕਿ ਉਹਨਾਂ ਨੂੰ ਛੋਟੀਆਂ ਛੋਟੀਆਂ ਗੱਲਾਂ 'ਤੇ ਜਿਹੜਾ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ। ਜਿਵੇਂ ਹੁਣ ਕੋਈ ਘਰ ਦੇ ਵਿੱਚ ਬੱਚਾ ਲਾ ਲਓ, ਤੂੰ ਇੱਥੇ ਕਿਉਂ ਬੈਠਾ ਹੈ, ਕਿਉਂ ਕਿਵੇਂ ਕਰਦਾ ਸੀ, ਕਿਉਂ ਖੇਡਦਾ ਕਿਉਂ ਹੈ, ਹੈ ਨਾ, ਥੋੜ੍ਹੀ ਜਿਹੀ ਉੱਚੀ ਆਵਾਜ਼ 'ਤੇ ਗੁੱਸਾ, ਜਦ ਕਿ ਇਹ ਬਹੁਤ ਵੱਡੀ ਪਰੇਸ਼ਾਨੀ ਹੈ ਅਤੇ ਉਹ ਮਾਨਸਿਕ ਰੋਗੀ ਵੀ ਹੌਲੀ ਹੌਲੀ ਹੁੰਦੇ ਜਾਂਦੇ ਨੇ। ਅਤੇ ਕੁਝ ਗੱਲਾਂ ਨੂੰ ਕਾਬੂ ਕਰਕੇ, ਆਪਣੇ ਆਪ 'ਤੇ ਕੰਟਰੋਲ ਕਰਕੇ ਜਿਹੜਾ ਗੁੱਸੇ 'ਤੇ ਕਾਬੂ ਪਾਇਆ ਜਾ ਸਕਦਾ। ਜਿਨ੍ਹਾਂ ਨੂੰ ਵੀ ਜ਼ਿਆਦਾ ਗੁੱਸਾ ਆਉਂਦਾ ਹੈਗਾ, ਸਾਰਿਆਂ ਤੋਂ ਪਹਿਲਾਂ ਤਾਂ ਜੀ ਜਦੋਂ ਤੁਹਾਨੂੰ ਗੁੱਸਾ ਆਉਣਾ ਸਟਾਰਟ ਹੁੰਦਾ ਹੈ ਨਾ, ਤਾਂ ਤੁਹਾਨੂੰ ਲੱਗਿਆ ਵੀ ਮੈਂ ਹੁਣ ਹਾਈਪਰ ਹੋ ਰਿਹਾ, ਗੁੱਸੇ ਹੋ ਰਿਹਾ, ਤਾਂ ਇੱਕ ਗਲਾਸ ਪਾਣੀ ਦਾ ਪੀ ਲਵੋ ਅਤੇ ਕੁਝ ਦੇਰ ਨਾ ਅੱਖਾਂ ਬੰਦ ਕਰਕੇ ਪੈ ਜਾਵੋ। ਭਾਵੇਂ ਕਿਸੇ ਦੀ ਕਿੰਨੀ ਵੀ ਤੁਹਾਡੇ ਸਾਹਮਣੇ ਵੱਡੀ ਗਲਤੀ ਹੈਗੀ, ਵੀ ਤੁਹਾਡਾ ਓਵਰ ਕੰਟਰੋਲ ਗੁੱਸਾ ਹੋ ਰਿਹਾ ਹੈ ਨਾ, ਅਤੇ ਫਿਰ ਵੀ ਤੁਸੀਂ ਸ਼ਾਂਤ ਹੋ ਕੇ ਪੈ ਜਾਣਾ, ਅੱਖਾਂ ਬੰਦ ਕਰਕੇ ਗਹਿਰੇ ਸਾਹ ਲਓ ਅਤੇ ਤੁਹਾਡਾ ਜਿਹੜਾ ਅੱਗੇ ਹੋਣ ਵਾਲਾ ਨੁਕਸਾਨ ਉਹ ਤੋਂ ਤੁਸੀਂ ਬਚ ਸਕੋਗੇ। ਅਤੇ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸੋਚਣੀਆਂ ਬੰਦ ਕਰ ਦਿਓ, ਕਿਉਂਕਿ ਜੇ ਤੁਸੀਂ ਕਹੋਗੇ ਨਾ ਚੱਲ ਕੋਈ ਨਾ ਆਪਾਂ ਹੱਲ ਕਰ ਲਾਂਗੇ, ਇਹਨਾਂ ਨਾਲ ਹੀ ਤੁਹਾਡਾ ਗੁੱਸਾ ਜਿਹੜਾ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਅਤੇ ਇੱਕ ਜਿਨ੍ਹਾਂ ਨੂੰ ਜ਼ਿਆਦਾ ਗੁੱਸਾ ਆਉਂਦਾ ਜੀ, ਘੱਟੋ ਘੱਟ 2 ਲੀਟਰ ਤਾਂ ਉਹ ਪਾਣੀ ਪੀਣ ਡੇਲੀ। ਅਤੇ ਜਦੋਂ ਵੀ ਤੁਸੀਂ ਕਿਸੇ ਵੀ ਗੁਰੂ ਨੂੰ ਮੰਨਦੇ ਹੋ, ਹੈ ਨਾ, ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਤਾਂ ਜਦੋਂ ਵੀ ਤੁਸੀਂ ਗੁੱਸਾ ਆਉਂਦਾ ਤਾਂ ਉਹਦਾ ਜਾਪ ਕਰੋ, ਭਾਵੇਂ ਛੋਟੀ ਤੋਂ ਛੋਟੀ ਗੱਲ 'ਤੇ ਹੀ ਆਉਂਦਾ ਹੋਵੇ। ਜੇ ਤੁਸੀਂ ਗੁੱਸੇ ਨੂੰ ਕੰਟਰੋਲ ਕਰਨਾ, ਬਸ ਤੁਸੀਂ 3 ਕੁ ਦਿਨਾਂ ਦੇ ਵਿੱਚ ਆਪਦੇ ਗੁੱਸੇ 'ਤੇ ਕਾਬੂ ਪਾ ਲਓਗੇ, ਤੁਹਾਨੂੰ ਗੁੱਸਾ ਜਿਹੜਾ ਆਉਣੋਂ ਹਟ ਜਾਊਗਾ, ਹੈ ਨਾ। ਅਤੇ ਸਾਰਿਆਂ ਤੋਂ ਜ਼ਿਆਦਾ ਤਾਂ ਤੁਸੀਂ ਦਿਨ ਵਿੱਚ ਦੀ 4 ਤੋਂ 5 ਵਾਰੀ ਇਹ ਚੀਜ਼ ਰਿਮਾਇੰਡ ਕਰਨੀ ਹੈ ਆਪਦੇ ਦਿਮਾਗ ਦੇ ਵਿੱਚ ਵੀ ਮੈਂ ਗੁੱਸਾ ਨਹੀਂ ਕਰਨਾ, ਮੈਂ ਗੁੱਸਾ ਨਹੀਂ ਕਰਨਾ, ਮੈਂ ਗੁੱਸਾ ਨਹੀਂ ਕਰਨਾ। ਇਸ ਤਰ੍ਹਾਂ ਜਦੋਂ 2 ਤੋਂ 3 ਵਾਰ ਬੋਲਿਆ ਕਰੋਗੇ ਨਾ, ਤੁਹਾਡੇ ਯਾਦ ਰਹੂਗਾ ਵੀ ਮੈਂ ਗੁੱਸਾ ਜਿਹੜਾ ਨਹੀਂ ਕਰਨਾ, ਅਤੇ ਇਸ ਚੀਜ਼ ਦੇ ਨਾਲ ਵੀ ਤੁਹਾਡਾ ਗੁੱਸਾ ਜਿਹੜਾ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਅਤੇ ਇੱਕ ਜਦੋਂ ਵੀ ਤੁਸੀਂ ਗੁੱਸੇ ਦੇ ਵਿੱਚ ਹੋ, ਕਦੇ ਵੀ ਰੋਟੀ ਪਾਣੀ ਨਾ ਖਾਓ, ਠਹਿਰ ਕੇ ਖਾ ਲਓ, ਹੈ ਨਾ। ਆਪਦੇ ਪਰਿਵਾਰ ਨੂੰ ਵੀ ਕਹੋ ਵੀ ਮੈਂ ਹਜੇ ਗੁੱਸੇ ਦੇ ਵਿੱਚ ਹਾਂ, ਕਿਉਂਕਿ ਗੁੱਸੇ ਦੇ ਵਿੱਚ ਖਾਧੀ ਗਈ ਰੋਟੀ ਜ਼ਹਿਰ ਹੁੰਦੀ ਹੈ ਜੀ, ਅਤੇ ਤੁਹਾਡੇ ਅੰਦਰ ਜਾ ਕੇ ਵੀ ਜ਼ਹਿਰ ਹੀ ਪੈਦਾ ਕਰਦੀ ਹੈ। ਅਤੇ ਜੇ ਆਪਣਾ ਪਰਿਵਾਰ ਦੇ ਵਿੱਚ ਵੀ ਕਲੇਸ਼ ਹੈ ਜੀ, ਆਪਾਂ ਨੇ ਘਰੇ ਲੜਾਈ ਝਗੜਾ ਵੀ ਹੈ ਜਾਂ ਆਪਾਂ ਨੂੰ ਗੁੱਸਾ ਆ ਰਿਹਾ, ਤਾਂ 5-10 ਮਿੰਟ ਬਾਹਰ ਚਲੇ ਜਾਓ। ਇੰਨੇ ਨਾਲ ਤੁਹਾਡਾ ਮਨ ਹੈ ਜਿਹੜਾ ਸ਼ਾਂਤ ਹੋ ਜਾਵੇਗਾ ਅਤੇ ਘਰ ਦੇ ਵਿੱਚ ਵੀ ਕਲੇਸ਼ ਨਹੀਂ ਪਵੇਗਾ, ਤੁਹਾਡੇ ਕਰਕੇ ਕਿਸੇ ਦੀ ਪਰੇਸ਼ਾਨੀ ਵੀ ਨਹੀਂ ਹੋਵੇਗੀ। ਇੰਨੀਆਂ ਕੁ ਗੱਲਾਂ 'ਤੇ ਤੁਸੀਂ ਅਮਲ ਕਰਕੇ ਦੇਖਿਓ, ਤੁਹਾਡੀ ਜ਼ਿੰਦਗੀ ਹੈ ਜਿਹੜੀ ਸਵਰਗ ਬਣ ਜਾਵੇਗੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।